ਇਹ ਬੱਚੇ ਦੀ ਵੀਡੀਓ ਵੇਖ ਕੇ ਸੱਚਮੁੱਚ ਹਰ ਕਿਸੇ ਦੇ ਚਿਹਰੇ ਤੇ ਮੁਸਕਾਨ ਆ ਗਈ ਤੇ ਰੂਹ ਤਰੋਤਾਜ਼ਾ ਹੋ ਗਈ। ਬੱਚੇ ਤਾਂ ਮਾਸੂਮ ਹੁੰਦੇ ਨੇ, ਤੁਸੀਂ ਉਹਨਾਂ ਨੂੰ ਜਿਵੇਂ ਗੜੋਗੇ ਉਹ ਉੱਦਾਂ ਦੇ ਬਣ ਜਾਣਗੇ। ਅੱਜ ਕੱਲ੍ਹ ਦੇ ਸਮੇਂ ਵਿੱਚ ਅਕਸਰ ਮਾਪੇ ਆਪਣੇ ਬੱਚਿਆਂ ਨੂੰ ਮੋਬਾਇਲ ਫੋਨ ਫੜਾ ਦਿੰਦੇ ਨੇ, ਜਿਸ ਕਰਕੇ ਬੱਚਿਆਂ ਦਾ ਧਿਆਨ ਸਿਰਫ ਗੇਮਾਂ ਅਤੇ ਵੀਡੀਓਜ਼ ਵੱਲ ਹੁੰਦਾ ਹੈ। ਪਰ ਇਸ ਵੀਡੀਓ ਨੂੰ ਵੇਖੋ, ਇਹ ਨਿੱਕਾ ਜਿਹਾ ਸਿੰਘ ਜਿਹਦੇ ਬੋਲ ਸਨ, "ਸਿਰ ਜਾਵੇ ਤਾਂ ਜਾਵੇ ਪਰ ਮੇਰਾ ਸਿੱਖੀ ਸਿਦਕ ਨਾ ਜਾਵੇ।" ਇਹ ਸ਼ਬਦ ਬੋਲਦੇ ਹੋਏ ਉਹਨਾਂ ਦੇ ਚਿਹਰੇ ਤੇ ਜੋ ਖੁਸ਼ੀ ਤੇ ਚਮਕ ਹੈ, ਉਹ ਵੱਖਰੀ ਹੀ ਗੱਲ ਹੈ। ਜਦ ਉਹ ਵੇਖਦਾ ਕਿ ਪਿੱਛੇ ਬੈਠੀ ਸੰਗਤ ਵੀ ਉਹਦੇ ਨਾਲ-ਨਾਲ ਗਾ ਰਹੀ ਹੈ, ਤਾਂ ਉਹ ਹੋਰ ਵੀ ਜ਼ਿਆਦਾ ਜੋਸ਼ ਨਾਲ ਗਾਉਂਦਾ ਹੈ।
ਸਿੰਘ ਆਪੇ ਗੁਰ ਚੇਲਾ।
ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਜਾਵੇ ਤਾਂ ਜਾਵੇ, ਅਸੀਂ ਸਿੱਖਤ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ, ਅਸੀਂ ਸਿੱਖਤ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਤੇ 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 ਤੇ
ਫਤਿਹ। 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 ਫਤਿਹ।
ਤੁਹਾਨੂੰ ਵੀ ਬੇਨਤੀ ਹੈ ਕਿ ਤੁਸੀਂ ਵੀ ਇਸ ਬੱਚੇ ਦੀ ਹੌਸਲਾ ਅਫਜ਼ਾਈ ਲਈ ਚੰਗੇ ਚੰਗੇ ਕਮੈਂਟ ਕਰਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਨਾਲ ਸ਼ੇਅਰ ਕਰਿਓ। ਖਾਸ ਕਰਕੇ ਆਪਣੇ ਬੱਚਿਆਂ ਨੂੰ ਜ਼ਰੂਰ ਵਿਖਾਓ ਤਾਂ ਜੋ ਉਹ ਵੀ ਚੰਗੇ ਰਾਹ ਪੈ ਜਾਣ। ਵੀਡੀਓ ਇੱਥੇ ਖਤਮ ਕਰਦੇ ਹਾਂ, ਮਿਲਦੇ ਹਾਂ ਨਵੀਂ ਵੀਡੀਓ ਨਾਲ। ਰੱਬ ਰਾਖਾ।